ਦੋਸਤੋ, ਕੱਲ ਆਪਾਂ ਟਾਟਾ ਏਸ ਦੀ ਵੀਡੀਓ ਪਾਈ ਸੀਗੀ ਛੋਟੇ ਹਾਥੀ ਦੀ, ਤੇ ਅੱਜ ਆਪਣੇ ਕੋਲੇ ਭਰਾ ਪਹੁੰਚੇ ਨੇਗੇ ਤੇ ਇਹਨਾਂ ਨੂੰ ਹਾਥੀ ਦਿੱਤਾ ਹੈਗਾ, ਇਹਨਾਂ ਨੇ ਖਰੀਦਿਆ ਹੈਗਾ। ਕੀ ਨਾਮ ਆ ਜੀ ਆਪਣਾ?
ਮੁਹੰਮਦ ਰਮਜ਼ਾਨ।
ਤੇ ਕਿਹੜਾ ਪਿੰਡ ਆ ਆਪਣਾ?
ਪਿੰਡ ਮਦੇਵੀ।
ਕਿੱਥੇ ਲਾਗੇ ਪੈ ਜਾਂਦਾ ਇਹ?
ਮਲੇਰਕੋਟਲੇ।
ਮਲੇਰਕੋਟਲੇ ਦੇ ਲਾਗੇ ਪੈ ਜਾਂਦਾ।
ਹਾਂ।
ਕੱਲ ਤੁਸੀਂ ਇਹ ਵੀਡੀਓ ਦੇਖ ਕੇ ਆਏ ਹੋ ਕਿ ਸਿੱਧਾ ਕੰਟੈਕਟ ਹੋਇਆਗਾ?
ਵੀਡੀਓ ਦੇਖ ਕੇ ਆਏ ਹਾਂ।
ਵੀਡੀਓ ਦੇਖ ਕੇ ਆਏ ਹੋ। ਤੇ ਵੀਡੀਓ ਦੇ ਵਿੱਚ ਜਿਵੇਂ ਆ ਰਿਹਾ ਸੀਗਾ ਉਵੇਂ ਹੈ ਕਿ ਕੋਈ ਫਰਕ ਹੈ?
ਜੀ। ਨਾ, ਉਵੇਂ ਹੈ।
ਉਵੇਂ ਹੈ ਜੀ, ਠੀਕ ਹੈ। ਬਾਕੀ ਰੇਟ ਦੀ ਗੱਲ ਕਰੀਏ, ਰੇਟ 'ਚ ਮਾਨਤਾਨ ਵਧੀਆ ਹੋ ਗਿਆ?
ਹਾਂ, ਵਧੀਆ ਹੋ ਗਿਆ ਵੀਰ।
ਠੀਕ ਹੈ। ਤੇ ਕਾਪੀ ਕਾਗਜ਼ ਤੁਹਾਨੂੰ ਦੇ ਤੇ?
ਜੀ।
ਠੀਕ ਹੈ। ਤੇ ਹੋਰ ਕੀ ਕਹਿਣਾ ਚਾਹੋਗੇ ਜਿਹੜੇ ਸਾਡੇ ਭਰਾ ਵੀਡੀਓ ਦੇਖੀ ਜਾਂਦੇ ਨੇ?
ਹਾਂਜੀ।
ਜਿਹੜੇ ਸਾਡੇ ਭਰਾ ਵੀਡੀਓ ਦੇਖੀ ਜਾਂਦੇ ਨੇ, ਉਹਨਾਂ ਨੂੰ ਕੀ ਕਹੋਗੇ?
ਵੀ ਜਿਵੇਂ ਕਿਹਾ ਤੀ ਵੀ ਗੱਡੀ ਉਵੇਂ ਠੀਕ ਆ।
ਹਾਂਜੀ, ਵੀ ਕੰਮ ਜੈਨੂਅਨ ਜਿਹਾ ਵੀ ਜਿਹੜੇ ਭਰਾ ਵੀਡੀਓ ਦੇਖ ਕੇ ਆਉਂਦੇ ਨੇ, ਕੋਈ ਧੋਖੇਧੜੀ ਵਾਲੀ ਗੱਲ ਨਹੀਂ ਬਈ, ਜੈਨੂਅਨ ਜਿਹਾ ਕੰਮ ਹੈ।
ਹਾਂ, ਬਸ ਠੀਕ ਹੈ ਜੀ, ਹਾਂ। ਹਾਂ ਹਾਂ, ਨਾ ਕੋਈ ਧੋਖੇ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਜਿਵੇਂ ਦੀ ਆਪਾਂ ਕੰਡੀਸ਼ਨ ਦਿਖਾਈ ਤੀ ਉਵੇਂ ਦੀ ਕੰਡੀਸ਼ਨ ਹੈ। ਬਾਕੀ ਰੇਟ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਮੌਕੇ ਤੇ ਮਾਨਤਾਨ ਜਿਹਾ ਹੁੰਦਾ ਗਾ। ਉਹ ਬਾਈਆਂ ਦਾ ਆਪਾਂ ਫੁੱਲ ਮਾਨਤਾਨ ਜਿਹੜਾ ਕੀਤਾ ਹੈਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ। ਬਹੁਤ ਬਹੁਤ ਧੰਨਵਾਦ ਜੀ।